ਬਾਅਦ ਜਦੋਂ ਅਸੀਂ ਮੁਕਤਸਰੋਂ ਆਏ, ਸਾਨੂੰ ਉਹਨਾਂ ਨੇ ਤਾਰਿਆ ਨਹੀਂਗਾ। ਸਾਡੇ ਨਾਲ ਬੋਲਣ ਲੱਗ ਗਿਆ, ਕਹਿੰਦਾ ਵੀ ਅਸੀਂ ਨਹੀਂ ਤਾਰਦੇਗੇ, ਚੜਾਵਾਂਗੇ ਵੀ ਓਨੇ ਦਿਨ ਜਿੰਨੇ ਦਿਨ ਉੱਥੇ ਮੁਲਾਜ਼ਮ ਖੜੂਗਾ, ਉਸ ਤੋਂ ਬਾਅਦ ਬੱਸ ਨਾ ਰੁਕੂਗੀ ਉੱਥੇ। ਇਹ ਗੱਲ ਕਹੀ ਹੈ ਸਾਨੂੰ ਕੰਡਕਟਰ ਨੇ।
ਮਾੜਾ ਬੋਲਦੇ ਆ?
ਹਾਂਜੀ, ਬੋਲਦੇ ਸਾਡੇ ਨਾਲ ਜਿਹਦਾ ਵੀ ਸੀਗਾ ਉਹਦੇ ਉਹ ਮੁੰਡਾ ਕਹਿੰਦਾ ਇੱਥੇ ਹੀ ਤਾਰ ਕੇ ਜਾਵਾਂਗੇ ਅਸੀਂ, ਅੱਗੇ ਤੁਹਾਨੂੰ ਤਾਰਨਾ ਨਹੀਂਗਾ। ਤਾਰ ਤਾਂ ਫਿਰ ਸਾਨੂੰ ਪਿੱਛੇ ਹੀ ਤਾਰਿਆ ਉਹਨੇ।
ਪਿੰਡ ਭਲਾਈਆਣਾ ਦੇ ਦੂਸਰੇ ਬੱਸ ਸਟੈਂਡ ਤੇ ਸਰਕਾਰੀ ਬੱਸਾਂ ਨਹੀਂ ਰੁਕਦੀਆਂ ਸਨ, ਤਾਂ ਪਿੰਡ ਵਾਸੀ ਇਕੱਠੇ ਹੋਏ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਮਿਲੇ, ਤਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਤੁਰੰਤ ਪ੍ਰਭਾਵ ਦੇ ਨਾਲ ਹੀ ਇੱਥੇ ਇੱਕ ਬੇਨਤੀ ਬੱਸ ਅੱਡਾ ਮਨਜ਼ੂਰ ਕਰਵਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਐਮਐਲਏ ਵੱਲੋਂ ਬੱਸ ਅੱਡਾ ਮਨਜ਼ੂਰ ਕਰਨ ਦੇ ਬਾਵਜੂਦ ਵੀ ਡਰਾਈਵਰਾਂ ਵੱਲੋਂ ਇੱਥੇ ਬੱਸਾਂ ਨਹੀਂ ਰੋਕੀਆਂ ਜਾ ਰਹੀਆਂ, ਜਿਸ ਦੇ ਰੋਸ ਵਜੋਂ ਪਿੰਡ ਵਾਸੀ ਇਕੱਠੇ ਹੋ ਕੇ ਅ, ਪਿੰਡ ਦੇ ਬੱਸ ਸਟੈਂਡ ਤੇ ਪਹੁੰਚੇ ਨੇ। ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਸਾਨੂੰ ਵੱਡੇ ਤੇ ਤਾਰਦੇ, ਨਿੱਕੇ ਮੰਡੀ ਦਾਣਾ ਮੰਡੀ ਵਾਲੇ ਤੇ ਉਤਰਨਾ ਚਾਹੀਦਾ ਸਾਨੂੰ। ਇੱਥੇ ਬੱਸਾਂ ਠੱਲਣੀਆਂ ਚਾਹੀਦੀਆਂ।
ਇੱਥੇ ਕੀ ਗੱਲ, ਬੱਸਾਂ ਰੋਕਦੀਆਂ ਨੇ ਜੀ?
ਆ, ਇੱਥੇ ਬੱਸਾਂ ਰੋਕਦੇ ਨਹੀਂ, ਕਹਿੰਦੇ ਗਾਂਹ ਚੱਲੋ।
ਬਾਈ ਜੀ, ਚੜਾ ਵੀ ਲੈਂਦੇ ਆ ਤਾਂ ਆਉਣ ਵੇਲੇ ਸਾਨੂੰ ਤਾਰਦੇ ਵੀ ਨਹੀਂ, ਆਖ ਦਿੰਦੇ ਆ ਗਾਂਹ ਨਹੀਂ ਅਸੀਂ ਤਾਰਦੇ, ਇੱਥੇ ਹੀ ਤਾਰਾਂਗੇ, ਇੱਥੇ ਹੀ ਉਤਰੋ।
ਹਾਂ। ਵੀ ਸਾਨੂੰ ਬੱਸਾਂ ਦਾਣੇ ਮੰਡੀ ਵਾਲੇ ਤੇ ਰੁਕਣੀਆਂ ਚਾਹੀਦੀਆਂ। ਅਹ ਬਜ਼ੁਰਗ ਤੁਰ ਕੇ ਆਉਂਦੇ ਆ, ਮਸਾਂ ਤੁਰ ਕੇ ਆਉਂਦੇ ਉੱਥੋਂ ਫੇਰ ਉਹਨੀ
ਵੀ ਜਿੰਨੇ ਦਿਨ ਖੜੂਗਾ ਮੁਲਾਜ਼ਮ ਓਨੇ ਦਿਨ ਬੱਸਾਂ ਇੱਥੇ ਰੁਕਣੀਆਂ, ਉਸ ਤੋਂ ਬਾਅਦ ਬੱਸ ਰੁਕਦੀ ਨਹੀਂ।
ਜੇ ਤੁਸੀਂ ਪਿੱਛੋਂ ਚੜ੍ਹ ਕੇ ਆਉਣੇ ਹੋ ਜਾਂ ਬਠਿੰਡੇ?
ਹਾਂ, ਤੇ ਸਾਨੂੰ ਇੱਥੇ ਨਹੀਂ ਤਾਰ ਸਕਦੇ?
ਇੱਥੇ ਤਾਰਦੇ ਨਹੀਂ ਜੀ,
ਹਾਂ, ਗਾਂਹ ਤਾਰਦੇ ਵੀ ਉੱਥੇ ਤਾਰਦੇ ਸਾਨੂੰ ਜਾ ਕੇ ਅੱਗੇ ਅੱਡੇ ਤੇ। ਧਰਨਾ ਲਾਵਾਂਗੇ ਵੱਜ ਗੱਜ ਕੇ।
ਗੱਲ ਹੈ ਕਿ ਜਦੋਂ ਦੁਖੀ ਨਾ
ਤੇ ਸਾਨੂੰ ਇੱਥੇ ਰੁਕਣੀ ਚਾਹੀਦੀ ਬੱਸ ਸਾਡੀ ਦਾਣਾ ਮੰਡੀ ਵਾਲੇ। ਅਸੀਂ ਤੁਰ ਕੇ ਆਉਂਦੇ ਉੱਥੇ, ਅਹ, ਸਾਰਾ ਲੈ ਆਉਂਦੇ ਆ।
ਬਸ ਅਸੀਂ ਇੱਥੇ ਖੜੇ ਸੀ ਅੱਡੇ ਤੇ, ਅਸੀਂ ਅੱਗੇ ਜਾਂਦੇ ਸੀਗੇ, ਉਹ ਸਾਨੂੰ ਮੁਲਾਜ਼ਮ ਕਹਿੰਦਾ ਵੀ ਤੁਹਾਨੂੰ ਅਸੀਂ ਚੜਾ ਦਾਂਗੇ, ਆਪ ਠੱਲ ਕੇ ਚੜਾਵਾਂਗੇ। ਉਹਨਾਂ ਨੇ ਸਾਨੂੰ ਚੜਾਤਾ। ਉਸ ਤੋਂ ਬਾਅਦ ਜਦੋਂ ਅਸੀਂ ਮੁਕਤਸਰੋਂ ਆਏ, ਸਾਨੂੰ ਉਹਨਾਂ ਨੇ ਤਾਰਿਆ ਨਹੀਂਗਾ। ਸਾਡੇ ਨਾਲ ਬੋਲਣ ਲੱਗ ਗਿਆ, ਕਹਿੰਦਾ ਵੀ ਅਸੀਂ ਨਹੀਂ ਤਾਰਦੇਗੇ, ਚੜਾਵਾਂਗੇ ਵੀ ਓਨੇ ਦਿਨ ਜਿੰਨੇ ਦਿਨ ਉੱਥੇ ਮੁਲਾਜ਼ਮ ਖੜੂਗਾ, ਉਸ ਤੋਂ ਬਾਅਦ ਬੱਸ ਨਾ ਰੁਕੂਗੀ ਉੱਥੇ। ਇਹ ਗੱਲ ਕਹੀ ਹੈ ਸਾਨੂੰ ਕੰਡਕਟਰ ਨੇ।
ਮਾੜਾ ਬੋਲਦੇ ਆ?
ਹਾਂਜੀ, ਬੋਲਦੇ ਸਾਡੇ ਨਾਲ ਜਿਹਦਾ ਵੀ ਸੀਗਾ ਉਹਦੇ ਉਹ ਮੁੰਡਾ ਕਹਿੰਦਾ ਇੱਥੇ ਹੀ ਤਾਰ ਕੇ ਜਾਵਾਂਗੇ ਅਸੀਂ, ਅੱਗੇ ਤੁਹਾਨੂੰ ਤਾਰਨਾ ਨਹੀਂਗਾ। ਤਾਰ ਤਾਂ ਫਿਰ ਸਾਨੂੰ ਪਿੱਛੇ ਹੀ ਤਾਰਿਆ ਉਹਨੇ।
ਸਾਨੂੰ ਵੀ ਤੇ ਗੱਪ ਮਾਰ ਕੇ ਬਠਿੰਡੇ ਚੜਾ ਲਿਆ ਤੇ ਮੁੜ ਕੇ ਤਾਰਿਆ ਨਹੀਂ।
ਮੁੜ ਕੇ ਤਾਰਿਆ ਨਹੀਂਗਾ, ਤਾਰਦੇ ਨਹੀਂਗੇ।
ਤਾਰ ਦਾਂਗੇ ਬਾਪੂ, ਤਾਰ ਦਾਂਗੇ, ਤੇ ਅਸੀਂ ਇੰਨੀ ਵਾਟੋ।
ਉੱਥੋਂ ਚੜਾ ਲੈਂਦੇ ਵੀ ਤੁਹਾਨੂੰ ਤਾਰ ਦਿਆਂਗੇ।
ਹਾਂਜੀ, ਪ੍ਰਾਈਵੇਟ ਵਾਲੇ ਗੱਪ
ਇੱਥੇ ਫਿਰ ਜਿੰਨੇ ਦਿਨ ਮੁਲਾਜ਼ਮ ਖੜਾ ਸੀ ਵੀਰੇ, ਉਹਨੇ ਦਿਨ ਚੜਾਉਂਦੇ ਰਹੇ। ਉਹ ਅੱਗੇ ਹੋ ਗਿਆ ਬਸ, ਉਹ ਅੱਗੇ ਜਾ ਕੇ ਠੱਲੀ ਉਹਨਾਂ ਨੇ, ਜਦੋਂ ਉਹਨੇ ਮੂਹਰੇ ਹੋ ਗਿਆ ਫੇਰ ਚੜਾਇਆ ਸਾਨੂੰ ਉਹਨਾਂ ਨੇ। ਆਉਣ ਵੇਲੇ ਸਾਨੂੰ ਤਾਰਿਆ ਨਹੀਂਗਾ।
ਉਹਨਾਂ ਨੇ ਉਹਦੇ ਤੋਂ ਕਹਿਤਾ ਬੱਸਾਂ ਵਾਲਿਆਂ ਨੂੰ ਵੀ ਰੋਕੋ, ਰੋਕਦੇ ਵੀ ਆ, ਵਿੱਚ ਕਈ ਰੋਕਦੇ ਨਹੀਂ ਬਾਈ। ਕਈ ਬੁੜੀਆਂ ਕੁੜੀਆਂ ਨੂੰ ਗੰਦੀਆਂ ਸਵਾਦ ਲਈ ਬੋਲਦੇ ਆ, ਕਹਿੰਦੇ ਆ ਤੁਹਾਡੇ ਕਿਹੜਾ ਪਿਓ ਦੀ ਬੱਸ ਹੈ? ਸਾਡੇ ਤਾਂ ਪਿਓ ਦੀ ਇਹ ਸਰਕਾਰ ਹੈ, ਉਹਨਾਂ ਦੇ ਕਿਹੜਾ ਪਿਓ ਦੀ ਆ? ਉਹ ਰੋਕਦੇ ਨਹੀਂਗੇ। ਮਾੜਾ ਰੋਕਣੇ ਆ, ਫਿਰ ਕਹਿਣਗੇ ਕਰ ਲਓ ਜਿਹੜਾ ਕੁਛ ਕਰਨਾ। ਸਾਡੇ ਸਵਾਰੀਆਂ ਖੜੀਆਂ ਹੁੰਦੀਆਂ ਇੱਥੇ, ਕਿਸੇ ਨੂੰ ਨਹੀਂ ਅਹ, ਰੋਕਦੇਗੇ ਜੀ। ਜੇ ਉਹ ਇੰਸਪੈਕਟਰ ਬੈਠਾ, ਉਹ ਵਿਚਾਰਾ ਮੂਹਰੇ ਹੋ ਜਾਂਦਾ, ਫਿਰ ਰੋਕਦੇ ਆ। ਉਹਨੂੰ ਕਹਿਣਗੇ ਤੂੰ ਸਾਨੂੰ ਕਿੱਥੋਂ ਪੰਗਾ ਪਾਇਆ ਜੀ।
ਫਿਰ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਵਾਰੀ ਖੜੀ ਹੈ, ਜੇ ਕੋਈ ਤੁਹਾਨੂੰ ਤੰਗ ਕਰਦੇ ਸਾਨੂੰ ਤੁਸੀਂ ਦੱਸਿਓ, ਅਸੀਂ ਸਵਾਰੀ ਨੂੰ ਕਵਾਂਗੇ। ਬਿਨਾਂ ਗੱਲ ਉਹ ਸਾਨੂੰ ਕਹਿਣਗੇ ਤੁਸੀਂ ਪਹਿਲਾਂ ਉਹ ਸਵਾਰੀ ਅੱਡੇ ਤੋਂ ਵੰਡ ਕੇ ਚੜਾ ਕੇ ਆਇਆ ਕਰੋ। ਅਸੀਂ ਕਿਵੇਂ ਚੜਾ ਸਕਦੇ ਹਾਂ ਜੀ ਵੰਡ ਕੇ ਸਵਾਰੀਆਂ? ਸਵਾਰੀ ਜਿਹਦੀ ਮਰਜ਼ੀ ਹੋਈ ਚੜੂਗਾ, ਜਿਹਦੀ ਮਰਜ਼ੀ ਹੋਈ ਨਾ ਚੜੂਗਾ। ਉਹ ਕਹਿ ਦਿੰਦਾ ਤੁਸੀਂ ਆਹ ਕਰੋ। ਸਾਨੂੰ ਵੀਹ ਸਾਲ ਹੋ ਗਏ ਅੱਡੇ ਤੋਂ ਜੀ ਪਹਿਲਾਂ ਚੱਲਦੇ ਨੂੰ। ਇਹਨੂੰ ਕਹਿ ਦਿੰਦਾ ਇਹ ਤਾਂ ਕਾਗਜ਼ਾਂ 'ਚ ਨਹੀਂ ਅੱਡਾ ਜੀ। ਉਦੋਂ ਵੀਹ ਸਾਲ ਪਹਿਲਾਂ ਕਾਗਜ਼ਾਂ 'ਚ ਸੀਗਾ ਜੀ, ਹੁਣ ਕਾਗਜ਼ਾਂ 'ਚ ਹੈ ਨਹੀਂਗਾ। ਹੁਣ ਡਿੰਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਉਹਨੇ ਉਹਦੇ ਤੋਂ ਬੱਸਾਂ ਰੋਕਣ ਲਾਈਆਂ। ਮੈਂ ਕਹਿੰਦਾ ਇਹੋ ਜਿਹਾ ਬੰਦਾ ਹਰ ਵਾਰੀ ਆਵੇ ਜੀ, ਜਿਹੜੇ ਪਹਿਲੇ ਬੋਲ ਤੇ ਸਾਡੇ ਉਹਨੇ ਕੰਮ ਕਰਤਾ। ਅਸੀਂ ਬਥੇਰਿਆਂ ਨੂੰ ਕਹਿ ਕਹਿ ਕੇ ਪੰਚਾਇਤਾਂ ਨੂੰ ਵੀ, ਪਿੰਡ ਦੀਆਂ ਨੂੰ, ਹੋਰਾਂ ਨੂੰ ਵੀ ਪੋਲੇ ਹੋ ਗਏ ਸੀ, ਕਿਸੇ ਨੇ ਨਹੀਂ ਅੱਜ ਤੱਕ ਸੁਣੀ ਸੀ। ਇਹ ਬੰਦਾ ਪਹਿਲਾ ਜਿਹਨੇ ਸਾਡਾ ਪਹਿਲੇ ਬੋਲ ਐਡਾ ਕੰਮ ਕਰਤਾ ਜੀ। ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਜ਼ਿਆਦਾ ਮਸਲਾ ਜਿਹੜਾ ਬੱਸਾਂ ਨਾ ਰੁਕਣ ਦਾ ਹੀ ਹੈ। ਤਕਰੀਬਨ ਸਵਾਰੀਆਂ ਇੱਥੇ ਖੜੀਆਂ ਹੀ ਰਹਿੰਦੀਆਂ ਤੇ ਇਹਨਾਂ ਨੇ ਬਹੁਤ ਵਾਰੀ ਇੱਧਰਲੀ ਸਾਈਡ ਵਾਲੇ ਜਿਹਨੇ ਆਪਣੀ ਪਬਲਿਕ ਰਹਿੰਦੀ, ਇਹਨਾਂ ਨੇ ਬਹੁਤ ਵਾਰੀ ਮੁੱਦਾ ਉਠਾਇਆ ਇਸ ਚੀਜ਼ ਦਾ। ਮੌਕੇ ਦੇ ਵਿਧਾਇਕ ਨੂੰ ਅਸੀਂ ਸਾਹਿਬ ਚੰਦ ਮਿਲੇ ਸੀ, ਸਾਨੂੰ ਪੂਰਾ ਆਸ਼ਵਾਸਨ ਦਵਾਇਆ ਉਹਨਾਂ ਨੇ। ਉਹਨਾਂ ਨੇ ਫੋਨ ਵੀ ਕੀਤਾ ਬਕਾਇਦਾ, ਸਾਡੇ ਕੋਲ ਚਿੱਠੀ ਵੀ ਹੈਗੀ ਹੈ ਜਿਹੜੀ ਉਹਨਾਂ ਨੇ ਉਹਨਾਂ ਨੂੰ ਮੈਨੇਜਰ ਸਾਹਿਬ ਨੂੰ ਕੱਢੀ ਹੋਈ ਹੈ। ਬੰਦਾ ਵੀ ਇੱਥੇ ਬੈਠਦਾ ਉਹਨਾਂ ਦਾ ਮੁਲਾਜ਼ਮ, ਪਰ ਹਾਲ ਉਹੀ ਹੈ। ਦੇਖੋ ਐਮਐਲਏ ਸਾਹਿਬ ਦਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਸਾਰਾ ਆਪਦਾ ਕੰਮ ਕਰਤਾ, ਪਰ ਹੁਣ ਜੇ ਆਪਦਾ ਡਿਪਾਰਟਮੈਂਟ ਉਹਨਾਂ ਦਾ ਰੋਕਣ ਦੇ, ਉਹਨਾਂ ਦੇ ਡਿਪਾਰਟਮੈਂਟ ਦੇ ਬੰਦੇ ਨੂੰ ਵੀ ਉਹਨਾਂ ਦੀ ਸ਼ਬਦਾਵਲੀ ਵੀ ਚੰਗੀ ਨਹੀਂ। ਉਹਨਾਂ ਨੂੰ ਕਹਿੰਦੇ ਆ ਤੁਸੀਂ ਸਾਨੂੰ ਇੱਥੇ ਪ੍ਰੋਬਲਮ ਕ੍ਰੀਏਟ ਕਰਤੀ, ਪਿੱਛੇ ਵਧੀਆ ਰੁਕਦਾ ਸੀਗਾ, ਵਾਰੀ-ਵਾਰੀ ਅਸੀਂ ਕਿਹੜੇ ਅੱਡਿਆਂ ਤੇ ਰੋਕੀਏ। ਦੇਖੋ ਪਬਲਿਕ ਜ਼ਿਆਦਾ ਹੋਣ ਕਰਕੇ, ਪਿੰਡ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਦੋ ਅੱਡੇ ਬਣੇ ਆ ਤੇ ਦੋਵਾਂ ਅੱਡਿਆਂ ਤੇ ਸਵਾਰੀਆਂ ਫੁੱਲ ਹੁੰਦੀਆਂ। ਤੇ ਅਸੀਂ ਤਾਂ ਪੂਰਨ ਤੌਰ ਤੇ ਇਹੀ ਮੰਗ ਕਰਦੇ ਹਾਂ ਵੀ ਰੋਡਵੇਜ਼ ਦੇ ਜਿੰਨੇ ਵੀ ਜਿਹੜੀਆਂ ਟਰਾਂਸਪੋਰਟ ਦੇ ਜਿੰਨੇ ਵੀ ਕੰਪਨੀਆਂ ਦੀਆਂ ਬੱਸਾਂ ਸਾਰੀਆਂ ਇੱਥੇ ਰੁਕ ਰੁਕਿਆ ਕਰਨਗੀਆਂ।
ਆਧਾਰ ਕਾਰਡ ਨੂੰ ਲੈ ਕੇ ਸਵਾਲ ਜੋ ਕਰਦੇ ਆ ਕਿ ਕੀ ਚੱਕਰ ਹੈ?
ਨਹੀਂ, ਵੈਸੇ ਸਵਾਰੀਆਂ ਦੇ ਲੈ ਕੇ ਅਜੇ ਆਧਾਰ ਕਾਰਡ ਨੂੰ ਤਾਂ ਹੋ ਸਕਦਾ ਜਿਹੜੀਆਂ ਅੰਦਰ ਸਵਾਰੀਆਂ ਚੜ੍ਹਦੀਆਂ ਬੱਸ ਉਹਨਾਂ ਨਾਲ ਤਾਂ ਹੋ ਸਕਦਾ ਕਰਦੇ ਹੋਣ, ਪਰ ਇੱਥੇ ਤਾਂ ਜ਼ਿਆਦਾ ਸ਼ਬਦਾਵਲੀ ਉਹਨਾਂ ਦੀ ਇੰਨੀ ਚੰਗੀ ਨਹੀਂ ਵੀ ਕਹਿੰਦੇ ਅਸੀਂ ਨਹੀਂ ਰੋਕਣੀ, ਤੁਹਾਡੇ ਪਿਓ ਦੀ ਬੱਸ ਹੈ ਜਾਂ ਜੇ ਵੀ ਹੈ, ਜਿੰਨਾ ਵੀ ਸ਼ਬਦਾਵਲੀ ਕਹਿ ਸਕਦੇ ਘਟੀਆ ਹੀ ਵਰਤਦੇ ਆ ਜੀ।
ਪਹਿਲਾਂ ਤਾਂ ਜਿੰਨੇ ਵੀ ਸਾਡੇ ਇਸ ਵੀਡੀਓ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਜਿਹੜਾ ਮਸਲਾ ਸਾਡਾ, ਇਹ ਭਲਾਈਆਣੇ ਦੇ ਵਿੱਚੋਂ ਕੋਠੇ ਭਾਗ ਸਿੰਘ ਦੇ ਨਾਂ ਤੇ ਇੱਕ ਵੱਖਰਾ ਜਾਣੇ ਇਲੈਕਸ਼ਨ ਸੈੱਲ ਵੀ ਇਹਦਾ ਵੱਖਰਾ ਕੰਮ ਕਰਦਾ ਹੈ। ਸਕੂਲ ਆ ਸਾਡਾ ਪ੍ਰਾਇਮਰੀ, ਉਹ ਵੀ ਕੋਠੇ ਭਗਤ ਸਿੰਘ ਦੇ ਨਾਂ ਤੇ ਹੈ। ਤੇ ਅੱਜ ਤੋਂ ਕੋਈ ਪੱਚੀ ਕੁ ਸਾਲ ਪਹਿਲਾਂ ਸਾਡੇ ਕੋਠੇ ਭਗਤ ਸਿੰਘ ਦਾ ਪੰਜਾਬ ਰੋਡਵੇਜ਼ ਤੇ ਇੱਕ ਡਰਾਈਵਰ ਸੀਗਾ ਸਰਦਾਰ ਸਰਬਣ ਸਿੰਘ ਜੀ, ਉਹ ਆਪਣੀ ਸਰਵਿਸ ਦੌਰਾਨ ਜਿਹੜਾ ਐਕਸਪਾਇਰ ਹੋ ਗਿਆ ਸੀਗੇ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਜਦੋਂ ਪੰਜਾਬ ਰੋਡਵੇਜ਼ ਸ੍ਰੀ ਮੁਕਤਸਰ ਸਾਹਿਬ ਵਿਖੇ ਗਏ ਤਾਂ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਇੱਥੇ ਇੱਕ ਬੱਸ ਸਟੈਂਡ ਬਣਾਇਆ ਸੀਗਾ, ਜਿਹੜਾ ਲਗਾਤਾਰ ਤਕਰੀਬਨ ਪੱਚੀ ਸਾਲ ਪਹਿਲਾਂ ਚੱਲਦਾ ਰਿਹਾ। ਪਰ ਹੁਣ ਦੋ ਸਾਲ ਤੋਂ ਪਤਾ ਨਹੀਂ ਕੀ ਕਾਰਨ ਹੈ, ਸਾਡੀਆਂ ਸਵਾਰੀਆਂ ਵੀ ਇੱਥੇ ਬਹਿੰਦੀਆਂ, ਖੱਜਲ ਖੁਆਰ ਹੁੰਦੀਆਂ, ਪਰੰਤੂ ਜਿਹੜੇ ਰੋਡਵੇਜ ਦੇ ਟਾਈਮ ਹੈ, ਪੈਪਸੂ ਦਾ ਵਿੱਚ ਹੈ, ਪੀਆਰਟੀਸੀ ਹੈ, ਚਾਹੇ ਪੰਜਾਬ ਰੋਡਵੇਜ ਸ੍ਰੀ ਮੁਕਤਸਰ ਸਾਹਿਬ ਹੈ, ਉਹ ਰੋਡਵੇਜ ਦੇ ਟਾਈਮ ਨਹੀਂ ਸਾਡੇ ਇਸ ਅੱਡੇ ਤੇ ਰੁਕਦੇ ਸੀਗੇ। ਉਹਦੇ ਸੰਬੰਧੀ ਅਸੀਂ ਕਈ ਵਾਰ ਜਿਹੜੇ ਮੌਜੂਦਾ ਸਰਕਾਰ ਦੇ ਇੱਥੇ ਵਿਧਾਇਕ ਸੀਗੇ ਜਾਂ ਹਲਕਾ ਇੰਚਾਰਜ ਸੀਗੇ, ਮੌਕੇ ਮੌਕੇ ਤੇ ਅਸੀਂ ਉਹਨਾਂ ਨਾਲ ਤਾਲਮੇਲ ਕਰਦੇ ਰਹੇ, ਪਰੰਤੂ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਹਨੇਰੇ ਸਵੇਰੇ ਜਾਣੇ ਸਾਡੇ ਦੇ ਧੀਆਂ ਭੈਣਾਂ ਨੇ ਇੱਥੋਂ ਸਾਨੂੰ ਡੇਢ ਕਿਲੋਮੀਟਰ ਜਿਹੜਾ ਬੱਸ ਸਟੈਂਡ ਪੈਂਦਾ ਹੈ, ਉੱਥੇ ਜਾਂਦੇ ਸੀ। ਉੱਥੋਂ ਉਤਰ ਕੇ ਆਉਂਦੀਆਂ ਸਾਡੀਆਂ ਬੇਟੀਆਂ ਸਕੂਲ ਜਾਣ ਵਾਲੀਆਂ, ਕਾਲਜ ਪੜ੍ਹਨ ਵਾਲੀਆਂ, ਤੇ ਸਵੇਰੇ ਵੀ ਉੱਥੇ ਜਾ ਕੇ ਚੜ੍ਹਦੀਆਂ। ਸਾਨੂੰ ਇਹ ਬਹੁਤ ਵੱਡੀ ਪ੍ਰੋਬਲਮ ਸੀ। ਘਰ ਦੇ ਵਿੱਚ ਇਕੱਲਾ ਇਕੱਲਾ ਬੰਦਾ ਹੈ, ਕਈ ਵਾਰ ਉਹਨੂੰ ਸਾਈਕਲ ਤੇ ਛੱਡ ਕੇ ਆਉਂਦਾ, ਮੋਟਰਸਾਈਕਲ ਤੇ ਛੱਡ ਕੇ ਆਉਂਦਾ, ਫਿਰ ਸ਼ਾਮ ਨੂੰ ਲੈ ਕੇ ਆਉਂਦਾ। ਹਾਲਾਤ ਆ ਜਿਹੜੇ ਅੱਜ ਬਹੁਤ ਮਾੜੇ ਆ, ਸਾਰਿਆਂ ਨੂੰ ਸਾਨੂੰ ਪਤਾ ਹੈ। ਇਸ ਕਰਕੇ ਅਸੀਂ ਇਹਦੀ ਮੰਗ ਜਿਹੜੀ ਹੁਣ ਮੌਕੇ ਦੇ ਵਿਧਾਇਕ ਆ ਸਾਡੇ, ਉਹਨਾਂ ਕੋਲੇ ਵੀ ਉਠਾਈ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਪੈਪਸ ਰੋਡ ਤੇ ਪੰਜਾਬ ਰੋਡ ਦੀਆਂ ਬੱਸਾਂ ਜਾਂ ਜਿਹੜੇ ਟਾਈਮ ਹੈ, ਉਹ ਕੋਠੇ ਭਗਤ ਸਿੰਘ ਦਾਣਾ ਮੰਡੀ ਵਾਲਾ ਜੋ ਬੱਸ ਸਟੈਂਡ ਹੈ, ਇਹ ਤੇ ਸਵਾਰੀਆਂ ਚੱਕਣਗੀਆਂ ਤਾਰਨਗੀਆਂ, ਤੇ ਉਹਨਾਂ ਨੇ ਇੱਕ ਇੰਸਪੈਕਟਰ ਦੀ ਸਾਡੇ ਇੱਥੇ ਡਿਊਟੀ ਵੀ ਲਾਈ ਹੈ, ਪਰੰਤੂ ਹਾਲ ਉਹੀ ਹੈ। ਕੱਲ ਇੱਥੇ ਅਸੀਂ ਸਾਰੇ ਖੜੇ ਸੀਗੇ, ਸਾਡਾ ਬਹੁਤ ਵੱਡਾ ਇਕੱਠ ਸੀਗਾ, ਤਾਂ ਸਾਡੀਆਂ ਇੱਥੋਂ ਕੁਝ ਲੜਕੀਆਂ ਨੇ ਚੜ੍ਹਨਾ ਸੀਗਾ। ਅਸੀਂ ਵਾਰ-ਵਾਰ ਉਹਨਾਂ ਨੂੰ ਹੱਥ ਵੀ ਕਰਦੇ ਰਹੇ। ਅਖੀਰ ਨੂੰ ਸਾਨੂੰ ਸੜਕ ਦੇ ਵਿਚਾਲੇ ਹੋ ਕੇ ਜਿਹੜੀ ਬੱਸ ਰੋਕਣੀ ਪਈ, ਉਹਨਾਂ ਨੂੰ ਚੜਾਉਣ ਦੀ ਕੋਸ਼ਿਸ਼ ਕੀਤੀ, ਤਾਂ ਜਿਹੜੇ ਇੱਥੋਂ ਦੇ ਡਰਾਈਵਰ ਕੰਡਕਟਰ ਹੈ, ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ, ਉਹ ਸਾਡੀ ਪੰਚਾਇਤ ਪ੍ਰਤੀ, ਆਮ ਪੰਚਾਇਤ ਪ੍ਰਤੀ ਉਹ ਬਹੁਤ ਮਾੜੀ ਸੀਗੀ, ਗਲਤ ਸੀਗੀ ਜਾਣੇ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਅੱਡਾ ਹੈ, ਇਹਨੂੰ ਪੂਰਨ ਰੂਪ ਦੇ ਵਿੱਚ ਚਲਾਇਆ ਜਾਵੇ।